ਗੁਰਦਾਸਪੁਰ ਦੇ ਵਿੱਚ ਇੱਕ ਅਨੋਖਾ ਮਾਮਲਾ ਵੇਖਣ ਨੂੰ ਆਇਆ ਜਿੱਥੇ ਇੱਕ ਨੌਜਵਾਨ ਵੱਲੋਂ ਆਪਣੇ ਘਰਵਾਲਿਆਂ ਕੋਲੋਂ ਪੈਸੇ ਮੰਗੇਗੇ ਜਦੋਂ ਪੈਸੇ ਨਹੀਂ ਮਿਲੇ ਤਾਂ ਗੁੱਸੇ ਚ ਆਏ ਨੌਜਵਾਨ ਨੇ ਨੇਲ ਕਟੜੀ ਨਿਗਲ ਲਿਆ ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਕਾਫੀ ਕਬਰ ਆ ਗਏ ਜਿਸ ਤੋਂ ਬਾਅਦ ਉਸਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਔਰ ਡਾਕਟਰਾਂ ਮੁਤਾਬਕ ਇੱਕ ਮਰੀਜ਼ ਉਹਨਾਂ ਦੇ ਕੋਲ ਆਇਆ ਜਿਸਨੇ ਨੇਲ ਕਟਰ ਨਿਕਲ ਲਿਆ ਸੀ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਕੇਸ ਉਹਨਾਂ ਨੇ ਪਹਿਲੀ ਵਾਰ ਦੇਖਿਆ ਹੈ। ਮੈਂ ਕਿਹਾ ਕਿ ਇਸ ਦੀ ਸਕੈਨ ਕਰਵਾਉਣ ਤੋਂ ਬਾਅਦ ਅਤੇ ਐਕਸ-ਰੇ ਕਰਵਾਉਣ ਤੋਂ ਬਾਅਦ ਜਦੋਂ ਦੇਖਿਆ ਗਿਆ ਕਿ ਨੇਲ ਕਟਰ ਇਸ ਨੌਜਵਾਨ ਦੇ ਪੇਟ ਦੇ ਅੰਦਰ ਹੈ। ਤਾਂ ਬਹੁਤ ਹੀ ਮੁਸ਼ਕਲ ਨਾਲ ਇਸ ਦਾ ਇਲਾਜ ਕੀਤਾ ਗਿਆ। ਔਰ ਡਾਕਟਰਾਂ ਮੁਤਾਬਕ ਨੇਲ ਕਟਰ ਦੇ ਨਾਲ ਇਸ ਮੁੰਡੇ ਦੀ ਜਾਨ ਨੂੰ ਖਤਰਾ ਵੀ ਹੋ ਸਕਦਾ ਸੀ ਕਿਉਂਕਿ ਜੇਕਰ ਪੇਟ ਦੀ ਕੋਈ ਨਾੜੀ ਨੂੰ ਕੱਟ ਲੱਗ ਜਾਂਦਾ ਜਾਂ ਇਨਫੈਕਸ਼ਨ ਫੈਲ ਜਾਂਦੀ ਤਾਂ ਉਸ ਦੀ ਮੌਤ ਹੋ ਸਕਦੀ ਸੀ। ਉਹਨਾਂ ਨੇ ਕਿਹਾ ਕਿ ਦੂਰਬੀ ਦੇ ਨਾਲ ਇਸ ਦਾ ਇਲਾਜ ਕੀਤਾ ਗਿਆ ਜਿਸ ਵਿੱਚ ਇਸ ਦਾ ਆਪਰੇਟ ਨਹੀਂ ਕੀਤਾ ਗਿਆ ਤੇ ਬਿਨਾ ਆਪਰੇਟ ਤੋਂ ਸਫਲ ਇਲਾਜ ਕੀਤਾ ਗਿਆ ਵਾਈਗੁਰਜੀ ਦਾ ਖਾਲਸਾ ਵਾਈਗੁਰਜੀ ਕੀ ਪਤੇ ਹਾਂਜੀ ਸਾਹ ਸੰਗ ਜੀ ਆ ਵੀਰ ਹੈ ਆਪਣਾ ਸ਼ਕੁੰਦਰ ਸਿੰਘ ਇਹ ਸਾਡਾ ਮੇਰਾ ਕਜ਼ਾ ਨਹੀਂ ਲੱਗਦਾ ਪਰ ਨਕਰਦਾ ਹੀ ਆ ਤੇ ਇਹ ਵੀਰ ਨੇ ਘਰੋ ਜਿੱਦਾ ਲੜਕੇ ਲਾ ਲੋ ਨਸ਼ੇ ਨਸ਼ੇ ਕਰਦਾ ਸੀ ਤੇ ਘਰੋ ਲੜਾਈ ਕਰਕੇ ਇਹ ਆ ਖਾ ਲਿਆ ਪੈਸੇ ਵੇ ਮੰਗਦੇ ਚੱਕਰ ਚ ਆ ਨਘਾ ਲਿਆ ਹੁਣ ਇਹ ਨਿਰਗਟ ਰੰਦਾ ਰਹੀ ਤੇ ਸਾਨੂੰ ਡਾਕਟਰ ਡਾਕਟਰ ਅਮਰਦੀਪ ਸਿੱਧੂ ਕੋਲੋਂ ਦੱਸਾਸ ਪਈ ਹੀ ਗੁਰਦਾਸਪੁਰ ਤੁਹਾਨੂੰ ਜੇ ਨਿਆਪਾ ਇੱਥੇ ਆਇਆ ਤੇ ਡਾਕਟਰ ਸਾਹਿਬ ਨੇ ਬੜਾ ਵਧੀਆ 10 ਮਿੰਟ ਜੀ ਹਲਕਾਤਾ ਕਰ ਤੇ ਅਨਿਰਗੜਨ ਬਾਹਰ ਕਰਤਾ ਤੁਹਾਨੂੰ ਵੀ ਕੋਈ ਤੰਗੀ ਹੋਵੇ ਤੇ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ ਜਰੂਰ ਗੈਸਟਰੋ ਦੇ ਬਹੁਗੇ ਰੱਖੇ ਵਾਏ ਗੁਰਜੀ ਦਾ ਖਾਲਸਾ ਵਾਏ ਗੁਰਜੀ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੈਂ ਡੀਐਮ ਗੈਸਟਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ ਸਿੱਧੂ ਲੀਵਰ ਐਂਡ ਗੈਸਟਰੋ ਸੁਪਰ ਸਪੈਸ਼ਲਿਟੀ ਸੈਂਟਰ ਹੈ ਜਿਹੜਾ ਕਿ ਸ਼ੋਭਮ ਇਨਕਲੇ ਬਟਾਲਾ ਰੋਡ ਗੁਰਦਾਸਪੁਰ ਸਥਿਤ ਹੈ ਮੈਂ ਇਹ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸਾਂਝੀ ਇਸ ਕਰਕੇ ਕਰਨਾ ਚਾਹੁੰਦਾ ਕਿ ਕੱਲ ਇੱਕ ਬਹੁਤ ਇੰਟਰਸਟਿੰਗ ਕੇਸ ਮੇਰੇ ਕੋਲ ਆਇਆ ਇੱਕ ਪੇਸ਼ੈਂਟ ਸੀ ਜੋ ਬਟਾਲੇ ਦਾ ਰਹਿਣ ਵਾਲਾ ਸੀ ਉਹਦੇ ਅਟੈਂਡੈਂਟ ਦਾ ਮੈਨੂੰ ਫੋਨ ਆਇਆ ਕਿ ਡਾਕਟਰ ਸਾਹਿਬ ਸਾਡੇ ਮਰੀਜ਼ ਨੇ ਪੂਰਾ ਨੇਲ ਕਟਰ ਜਿਹੜਾ ਆ ਉਹ ਨਿਗਲ ਲਿਆ ਤੇ ਉਹਨੇ ਇੱਕ ਐਕਸਰੇ ਦੀ ਮੈਨੂੰ ਫੋਟੋ ਭੇਜੀ ਸੀ ਉਹ ਐਕਸਰੇ ਦੇ ਵਿੱਚ ਨੇਲ ਕਟਰ ਜਿਹੜਾ ਸਟਮਕ ਦੇ ਵਿੱਚ ਪਿਆ ਹੋਇਆ ਸੀ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਆਪਣੇ ਸੈਂਟਰ ਤੇ ਬੁਲਾਇਆ ਸਭ ਨਾਲੋਂ ਪਹਿਲਾਂ ਤਾਂ ਇੱਕ ਮੇਰੇ ਲਈ ਵੀ ਚੈਲੈਂਜਿੰਗ ਸੀ ਕਿਉਂਕਿ ਇਹ ਬਹੁਤ ਰੇਅਰ ਚੀਜ਼ ਹੁੰਦੀ ਹੈ ਬਹੁਤ ਡਿਫਿਕਲਟ ਕੇਸ ਸੀ ਔਰ ਪੇਸ਼ੈਂਟ ਦੇ ਅਟੈਂਡੈਂਟ ਵੀ ਘਬਰਾਏ ਹੋਏ ਸੀ ਕਿ ਇੱਕ ਪੇਸ਼ੈਂਟ ਦਾ ਨੀਲ ਕਟਰ ਜਿੱਦਾਂ ਉਹਨੇ ਲਿਆ ਹੈ ਤਾਂ ਉਹਦੀ ਆਂਤ ਜਿਹੜੀ ਹੈ ਉਹ ਫਟ ਵੀ ਸਕਦੀ ਸੀ ਕੰਪਲਿਕೇಷನ್ಸ್ ਵੀ ਆ ਸਕਦੀ ਸੀ ਸਭ ਤੋਂ ਪਹਿਲਾਂ ਤਾਂ ਮੈਂ ਪੇਸ਼ੈਂਟ ਦੇ ਅਟੈਂਡੈਂਟ ਨੂੰ ਥੋੜਾ ਜਿਹਾ ਕੌਨਫੀਡੈਂਸ ਦਿੱਤਾ ਤੇ ਅਸੀਂ ਦੂਰਬੀਨ ਰਾਹੀਂ ਮਤਲਬ ਕੋਈ ਸਰੀਰ ਦੇ ਉੱਤੇ ਚੀਰ ਫਾੜ ਕਿਤੇ ਬਿਨਾ ਐਂਡੋਸਕੋਪੀ ਜਿਹਨੂੰ ਅਸੀਂ ਪੰਜਾਬੀ ਚ ਦੂਰਬੀਨ ਕਹਿੰਦੇ ਆ ਦੂਰਬੀਨ ਰਾਹੀਂ ਅਸੀਂ ਉਸ ਨੂੰ ਸਟਮਕ ਚ ਲੈ ਕੇ ਗਏ ਫਿਰ ਆਪਣੇ ਇੱਕ ਇਨਸਟਰੂਮੈਂਟਸ ਹੁੰਦੇ ਨੇ ਜਿਹਨੂੰ ਅਸੀਂ ਫੋਰਨ ਬਾਡੀ ਰਿਮੂਵ ਫੋਰਸੈਪ ਕਹਿੰਦੇ ਆ ਉਸ ਦੇ ਰਾਹੀਂ ਹੌਲੀ ਹੌਲੀ ਕਰਕੇ ਨੇਲ ਕਟਰ ਨੂੰ ਅਸੀਂ ਬਿਨਾ ਚੀਰ ਫਾੜ ਤੋਂ ਬਾਹਰ ਕੱਢਣ ਦੇ ਵਿੱਚ ਸਕਸੈਸਫੁਲ ਹੋਏ ਜਿਹੜਾ ਚੈਲੈਂਜਿੰਗ ਕੇਸ ਸੀਗਾ ਕਿ ਨੇਲ ਕਟਰ ਦਾ ਜਿਹੜਾ ਸਾਈਜ਼ ਹੈ ਉਹ ਬਹੁਤ ਜ਼ਿਆਦਾ ਵੱਡਾ ਹੁੰਦਾ ਔਰ ਜਿਹੜੀ ਸਾਡੀ ਫੂਡ ਪਾਈਪ ਦਾ ਡਾਇਆਮੀਟਰ ਉਹ ਬਹੁਤ ਨੈਰੋ ਹੁੰਦਾ ਤਾਂ ਸਾਨੂੰ ਪਹਿਲਾਂ ਅਸੀਂ ਤਾਰ ਅੰਦਰ ਲਿਜਾ ਕੇ ਉਸ ਦਾ ਜਿਹੜਾ ਆਖਰੀ ਹਿੱਸਾ ਹੁੰਦਾ ਪਿੱਛੇ ਵਾਲਾ ਉਸ ਨੂੰ ਅਸੀਂ ਪਕੜਨ ਚ ਸਕਸੈਸਫੁਲ ਰਹੇ ਫਿਰ ਹੌਲੀ ਹੌਲੀ ਕਰਕੇ ਸਿੱਧੇ ਰਸਤੇ ਮਤਲਬ ਤੁਸੀਂ ਕਹ ਲਓ ਨੇਲ ਕਟਰ ਨੂੰ ਬਿਲਕੁਲ ਲੌਂਗੀਟਿਊਡਨਲ ਵੇ ਦੇ ਨਾਲ ਉਹਨੂੰ ਹੌਲੀ ਹੌਲੀ ਕਰਕੇ ਲੈ ਕੇ ਕਿਉਂਕਿ ਅਗਰ ਜੇ ਇਹਨੂੰ ਅਸੀਂ ਮਤਲਬ ਸਿੱਧਾ ਫੜ ਕੇ ਲੈ ਕੇ ਆਂਦੇ ਤਾਂ ਉਹਨੇ ਜਿਹੜੀ ਫੂਡ ਪਾਈਪ ਹੈ ਉਹਨੂੰ ਫਾੜ ਦੇਣਾ ਸੀ ਕਿਉਂਕਿ ਇਹ ਬਹੁਤ ਤਿੱਖਾ ਹੁੰਦਾ ਆ ਡਾਇਮੀਟਰ ਛੋਟਾ ਤਾਂ ਇੱਕ ਇੱਕ ਮਤਲਬ ਵਧੀਆ ਟੈਕਨੀਕ ਨਾਲ ਲੌਂਗੀਟਿਊਡਨਲ ਵੇ ਨਾਲ ਅਸੀਂ ਨੇਲ ਕਟਰ ਨੂੰ ਹੌਲੀ-ਹੌਲੀ ਕਰਕੇ ਦੂਰਬੀਨ ਰਸਤੇ ਉਸ ਨੂੰ ਬਾਹਰ ਕੱਢਣ ਦੇ ਵਿੱਚ ਸਕਸੈਸਫੁਲ ਹੋਏ ਫਾਈਨਲੀ ਪੇਸ਼ੈਂਟ ਅਸੀਂ ਠੀਕ ਕਰਕੇ ਉਸ ਨੂੰ ਵਾਪਸ ਘਰ ਭੇਜਤਾ ਕੋਈ ਦਾਖਲ ਨਹੀਂ ਕੀਤਾ ਕੋਈ ਐਡਮਿਸ਼ਨ ਨਹੀਂ ਕੀਤਾ ਸਿਰਫ ਜਸਟ ਅੱਧਾ ਪੂਨਾ ਘੰਟਾ ਪੇਸ਼ੈਂਟ ਓਬਜ਼ਰਵੇਸ਼ਨ 'ਚ ਰੱਖਿਆ ਸੀ ਈਵਨ ਅੱਜ ਵੀ ਮਾਰਨਿੰਗ ਦੇ ਵਿੱਚ ਜਦੋਂ ਅਸੀਂ ਪੇਸ਼ੈਂਟ ਨਾਲ ਫੋਨ ਦੇ ਉੱਤੇ ਗੱਲ ਕੀਤੀ ਤਾਂ ਉਹ ਬਿਲਕੁਲ ਸਹੀ ਸੀ ਹੀ ਇਜ਼ ਐਬਸੋਲੂਟਲੀ ਫਾਈਨ ਤਾਂ ਰੱਬ ਵੱਲੋਂ ਕਹਿ ਲਓ ਜਾਂ ਤੁਸੀਂ ਕਹਿ ਲਓ ਮੇਰੇ ਮਦਰ ਦੇ ਆਸ਼ੀਰਵਾਦ ਵੱਲੋਂ ਕਹਿ ਲਓ ਕਿ ਮੈਂ ਇਹ ਮਰੇ ਲ ਰੀਅਰ ਚੀਜ਼ ਜਿਹੜੀ ਆ ਕਰਨ ਦੇ ਵਿੱਚ ਸਕਸੈਸਫੁਲ ਰਹੇ ਆ ਸਰ ਸਾਬ ਉਸ ਪੇਸ਼ੈਂਟ ਦੀ ਏਜ ਦੀ 38 ایئر ਸੀ ਦੱਸ ਸਾਬ ਕਾਰਨ ਦਾ ਪਤਾ ਲੱਗਾ ਕੀ ਵੀ ਨਹੀਂ ਦੇਖੋ ਬੇਸਿਕਲੀ ਉਹ ਪੇਸ਼ੈਂਟ ਡਰਗ ਐਡਿਕਟਿਡ ਸੀਗਾ ਔਰ ਆਪਣੇ ਘਰ ਘਰਦਿਆਂ ਨਾਲ ਸ਼ਾਇਦ ਉਸ ਦੀ ਥੋੜੀ ਲੜਾਈ ਹੋਈ ਸੀ ਔਰ ਮਤਲਬ ਆਪਣੇ ਘਰਦਿਆਂ ਨੂੰ پیسے ਲੈਣ ਦੇ ਲਈ ਮਤਲਬ ਤੁਸੀਂ ਕਹਿ ਲੋ ਕਿ ਜ਼ਬਰਦਸਤੀ ਜਾਂ ਉਹਨਾਂ ਨੂੰ ਇਹ ਦੱਸਣ ਵਾਸਤੇ ਕਿ ਮੈਂ ਆਪਣੀ ਜਾਨ ਲੈ ਲੂੰਗਾ ਜਾਂ ਇਸਕਾ ਮਤਲਬ ਉਸਨੇ ਗਲਤੀ ਨਾਲ ਇਹ ਆਪਣਾ ਨੇਲ ਕਟਰ ਨਿਗਲ ਲਿਆ ਸਰ ਜਿਹੜਾ ਬਿਨਾ ਚੀਜ਼ ਫੋਰਸ ਨਾਲ ਇਲਾਜ ਕੀਤਾ ਗਿਆ ਕੀ ਪ੍ਰੋਸੈਸ ਦਾ ਨਾਮ ਹੈ ਦੇਖੋ ਇਸ ਨੂੰ ਅਸੀਂ ਐਂਡੋਸਕੋਪੀ ਫੋਰਨ ਬਾਡੀ ਰਿਮੂਵਲ ਕਹਿੰਦੇ ਆ ਐਂਡੋਸਕੋਪੀ ਜੇ ਪੰਜਾਬੀ ਭਾਸ਼ਾ ਚ ਕਹੀ ਜਾਵੇ ਤਾਂ ਦੂਰਬੀਨ ਅਸੀਂ ਦੂਰਬੀਨ ਨੂੰ ਮਤਲਬ ਸਟਮਕ ਚਲੇ ਜਾ ਕੇ ਉਹਦੇ ਵਿੱਚ ਫਿਰ ਇਹ ਦੂਰਬੀਨ ਦੇ ਵਿੱਚ ਹੀ ਅਸੀਂ ਫੋਰਨ ਬਾਡੀ ਫੋਰਸੈਪ ਪਾਨੇ ਆ ਤਾਂ ਉਸ ਫੋਰਨ ਬਾਡੀ ਫੋਰਸੈਪ ਨਾਲ ਅਸੀਂ ਉਸ ਨੂੰ ਗ੍ਰਾਸਪ ਕਰ ਲੈਂਦੇ ਆ ਔਰ ਉਹਦੇ ਨਾਲ ਹੀ ਫਿਰ ਅਸੀਂ ਬਾਹਰ ਕੱਢ ਸਕਦੇ ਆ ਇਦੇ 'ਚ ਕੋਈ ਚੀਰ ਫਾੜ ਨਹੀਂ ਕੋਈ ਸਰੀਰ ਦੇ ਉੱਤੇ ਨਿਸ਼ਾਨ ਨਹੀਂ